ਤਾਂ ਆਮ ਬੰਦਿਆਂ ਨੂੰ ਇਹ ਜਿਹੜਾ ਗੰਦੇ ਪਾਣੀ ਦਾ ਬੱਚਿਆਂ ਨੂੰ ਪੀਣਾ ਪੈਂਦਾ ਵਾ, ਉਸ ਕਰਕੇ ਇਹ ਜਿਹੜੀਆਂ ਨਵੀਂ ਨੌ ਲੱਖ ਦੀ ਲਾਗਤ ਦੇ ਨਾਲ ਇਹ ਨਵਾਂ ਕੰਮ ਸ਼ੁਰੂ ਕੀਤਾ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਹਲਕਾ ਸੈਂਟਰ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਜਿਹੜਾ ਕੰਮ ਪਿਛਲੇ ਵੀਹ ਸਾਲਾਂ 'ਚ ਨਹੀਂ ਹੋਇਆ, ਉਹ ਤਿੰਨ ਸਾਲਾਂ 'ਚ ਕਰਕੇ ਦਿਖਾਇਆ। ਮੇਅਰ ਦਾ ਨਹੀਂ, ਇਹ ਆਮ ਆਦਮੀ ਪਾਰਟੀ ਆ। ਮੇਅਰ ਬਣੂਗਾ ਲੋਕਾਂ ਦੇ ਇਕਤਾਲੀ ਮੈਂਬਰ ਚੁਣੇ ਹੋਏ, ਸੱਤ ਐਮਐਲਏ ਆ, ਔਰ ਮੇਅਰ ਬਣਿਆ ਹੋਇਆ ਵਾ। ਇਹ ਤਾਂ ਹੁਣ ਉੱਪਰ ਬੈਠੇ ਵੀ ਰੋਈ ਜਾਂਦੇ ਆ ਆਪੋਜੀਸ਼ਨ ਵਾਲੇ। ਕਾਂਗਰਸ 'ਚ ਤਾਂ ਕੋਈ ਬਾਦਸ਼ਾਹ ਰਿਹਾ ਹੀ ਨਹੀਂ, ਲੋਕਾਂ ਨੇ ਤਾਂ ਹੁਣ ਸਾਰੇ ਲਾ ਤੇ ਲਾਈਨ 'ਚ। ਇਹ ਬਾਦਸ਼ਾਹ ਕਿਹੜਾ ਵਾ? ਜਿਹੜਾ ਕੋਈ ਬੰਦਾ ਕਾਨੂੰਨ ਨੂੰ ਹੱਥ ਲਊਗਾ, ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੋਣੀ ਹੋਣੀ ਆ। ਤੇ ਦਸ ਤਾਂ ਕਾਂਗਰਸ ਦੇ ਹੀ ਆਉਣ ਨੂੰ ਤਿਆਰ ਨੇ। ਹੁਣ ਤਾਂ ਆਮ ਆਦਮੀ ਪਾਰਟੀ ਦਾ ਝਾੜੂ ਆਇਆ, ਦੋਨਾਂ ਨੂੰ ਇਹ ਪੂੰਝਦਾ ਫਿਰਦਾ ਵਾ, ਸਫਾਈ ਕਰਦਾ ਫਿਰਦਾ ਵਾ। ਆਮ ਆਦਮੀ ਪਾਰਟੀ ਦਾ ਲੁਧਿਆਣੇ ਮੇਅਰ ਬਣੂਗਾ ਔਰ ਬਹੁਤ ਜਲਦੀ ਦੋ ਚਾਰ ਦਿਨਾਂ 'ਚ ਹੀ ਬਣਨ ਜਾ ਰਿਹਾ ਵਾ। ਭਾਜਪਾ ਤੇ ਕਾਂਗਰਸ ਨੂੰ ਤਾਂ ਆਦਤ ਪੈ ਗਈ, ਉੱਪਰ ਬੈਠੇ ਵੀ ਰੋਈ ਜਾਂਦੇ ਆ। ਪਹਿਲਾਂ ਕਹਿੰਦੇ ਇਲੈਕਸ਼ਨ ਨਹੀਂ ਕਰਾਉਂਦੇ ਆਮ ਆਦਮੀ ਪਾਰਟੀ ਵਾਲੇ, ਜਦੋਂ ਹੁਣ ਲੋਕਾਂ ਨੇ ਫਤਵਾ ਦੇਤਾ, ਹੁਣ ਤਾਂ ਵੀ ਰੋਈ ਜਾਂਦੇ ਨੇ। ਉਹਨੂੰ ਇਹ ਮੱਤ ਦਾ ਦਾਨ ਦਾਂਗੇ। ਇਹਨਾਂ ਨੇ ਗਰੀਬਾਂ ਨੂੰ ਸੱਤਰ ਸਾਲ ਇਸੇ ਕੰਮਾਂ 'ਚ ਹੀ ਲਾਈ ਰੱਖਿਆ ਵੀ ਇੱਕ ਵਾਰੀ ਭਾਜਪਾ ਆ ਗਈ, ਇੱਕ ਵਾਰੀ ਕਾਂਗਰਸ ਆ ਗਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ MLA ਅਸ਼ੋਕ ਪਰਾਸ਼ਰ ਪੱਪੀ ਪਹੁੰਚੇ ਨੇ। ਇੱਕ ਟੱਕ ਲਗਾਇਆ ਹੋਇਆ ਕਿ ਜਿਹੜੀ ਸਰਕਾਰਾਂ ਨੇ ਸਾਹ ਨਹੀਂ ਲਿੱਤੀ ਸੀ ਜਿਸ ਜਗ੍ਹਾ ਦੀ, ਉਸ ਜਗ੍ਹਾ ਦੇ ਉੱਤੇ ਅੱਜ ਆ ਕੇ ਟੱਕ ਲੱਗ ਗਿਆ ਤੇ ਇੱਥੇ ਸੀਵਰ ਲਾਈਨ ਵੀ ਜਿਹੜੀ ਸ਼ੁਰੂ ਹੋ ਜੂਗੀ। ਹੋਰ ਮੁੱਦਾ ਰਿਹਾ ਕਿ ਆਖਿਰ Ludhiana ਸ਼ਹਿਰ ਦੀ ਸਿਆਸਤ ਦੇ ਵਿੱਚ ਮੇਅਰ ਕਿਹੜਾ ਬਣੇਗਾ। ਕਈ ਵਾਰ ਚਰਚਾ ਆਂਦਾ ਕਿ ਆਜ਼ਾਦ ਉਮੀਦਵਾਰ ਨੂੰ ਬਣਾਇਆ ਜਾਊਗਾ ਕਾਂਗਰਸ ਤੇ ਬੀਜੇਪੀ ਵੱਲੋਂ, ਲੇਕਿਨ ਗੱਲਬਾਤ ਵੀ ਕਰਦੇ। ਐਮਐਲਏ ਸਾਹਿਬ, ਕਿੰਨੇ ਲਾਗਤ ਨਾਲ ਟੱਕ ਲਗਾਇਆ ਗਿਆ ਵਾ, ਕਦੋਂ ਤੱਕ ਇਹ ਸੀਵਰ ਪੈ ਜਾਏਗਾ?
ਦੇਖੋ, ਇਹ ਪੁਰਾਣੀਆਂ ਲਾਈਨਾਂ ਜਿਹੜੀਆਂ ਅੱਜ ਤੋਂ ਤੀਹ ਸਾਲ ਪਹਿਲਾਂ ਦੀਆਂ ਪਈਆਂ, ਉਦੋਂ ਦੀਆਂ ਪਈਆਂ ਨੇ। ਅੱਜ ਕਿਸੇ ਪੈਪ ਦੇ ਨਾਲ ਪਾਣੀ ਵਾਲੀ ਨਾ ਪੀਣ ਵਾਲੀ ਨਾ ਜੁੜ ਜਾਂਦਾ, ਤਾਂ ਆਮ ਬੰਦਿਆਂ ਨੂੰ ਇਹ ਜਿਹੜਾ ਗੰਦੇ ਪਾਣੀ ਦਾ ਬੱਚਿਆਂ ਨੂੰ ਪੀਣਾ ਪੈਂਦਾ ਵਾ, ਉਸ ਕਰਕੇ ਇਹ ਜਿਹੜੀਆਂ ਨਵੀਂ ਨੌ ਲੱਖ ਦੀ ਲਾਗਤ ਦੇ ਨਾਲ ਇਹ ਨਵਾਂ ਕੰਮ ਸ਼ੁਰੂ ਕੀਤਾ। ਵਾਰਡ ਨੰਬਰ ਤੀਹ 'ਚ ਜਿਹੜੇ ਸਾਡੇ ਕੌਂਸਲਰ ਨੇ ਨਿੱਕੂ ਭਾਰਤੀ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਔਰ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਜੇ ਮੈਂ ਨਾਮ ਲੈਣ ਲੱਗਿਆ ਨੇਕ ਚੰਦ ਬਿਰਕ ਜੀ, ਸਾਰੇ ਜਿੰਨੇ ਹੁਣ ਮੈਂ ਨਾਮ ਲਵਾਂਗਾ, ਸਾਰੇ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਖੜੇ ਆ। ਵੱਡੀ ਗਿਣਤੀ 'ਚ ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ ਔਰ ਬਜ਼ੁਰਗ ਵੀ ਖੜੇ ਆ, ਬੱਚੇ ਵੀ ਆ।
ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਹਲਕਾ ਸੈਂਟਰ ਦੇ ਵਿੱਚ ਤਿੰਨ ਸਾਲਾਂ ਦੇ ਅੰਦਰ ਜਿਹੜਾ ਕੰਮ ਪਿਛਲੇ ਵੀਹ ਸਾਲਾਂ 'ਚ ਨਹੀਂ ਹੋਇਆ, ਉਹ ਤਿੰਨ ਸਾਲਾਂ 'ਚ ਕਰਕੇ ਦਿਖਾਇਆ ਇਹਨਾਂ ਲੋਕਾਂ ਦੇ ਆਸ਼ੀਰਵਾਦ ਦੇ ਨਾਲ। ਅੱਗਿਓਂ ਵੀ ਹੁਣ ਸਾਡੇ ਕੌਂਸਲਰ ਨਿੱਕੂ ਭਾਰਤੀ ਜੀ ਵਿਜੇ ਨਗਰ ਦੇ ਅੰਦਰ ਜਿਹੜਾ ਵਾਰਡ ਨੰਬਰ ਤੀਹ ਦਾ ਏਰੀਆ ਵਾ, ਕੱਲੇ ਕੱਲੇ ਕੰਮ ਨੂੰ ਜਿੰਨੇ ਪੈਸੇ ਕਹੂਗੇ ਇਹਨਾਂ ਨੂੰ ਦੇਣੇ ਆ ਆਪਣੇ ਆਪਣੀ ਵਾਰਡ ਦੇ ਵਿੱਚ ਲਾਉਣ, ਤਾਂ ਕਿ ਲੋਕਾਂ ਦਾ ਜਿਹੜਾ ਕੰਮ ਆ, ਪੀਣ ਵਾਲਾ ਪਾਣੀ, ਸੀਵਰੇਜ, ਸਾਰਾ ਕੁਝ ਸਾਫ਼ ਮਿਲੇ ਲੋਕਾਂ ਨੂੰ।
ਲੇਕਿਨ ਐਮਐਲਏ ਸਾਹਿਬ, ਇੱਕ ਵਿਵਾਦ ਬੜਾ ਹੋ ਰਿਹਾ ਸੀਗਾ ਕਿ ਕੌਂਸਲਰ ਜਿਹੜੇ ਨੇ ਖਰੀਦੇ ਜਾ ਰਹੇ ਨੇ, ਜਿਹੜੇ ਕੌਂਸਲਰ ਨਹੀਂ ਆ ਰਹੇ ਉਹਨਾਂ ਤੇ ਰਾਤੋਂ ਰਾਤ ਪਰਚੇ ਦਰਜ ਕਰਾਈ ਜਾ ਰਹੇ ਨੇ, ਕਈ ਫਰਾਰ ਹੋ ਗਏ ਨੇ, ਕਈਆਂ ਦੁਕਾਨਾਂ ਉੱਤੇ ਰੇਡ ਕਰਾਈ ਜਾ ਰਹੀ ਹੈ। ਕਿ ਇੱਕ ਮੇਅਰ ਬਣਾਉਣ ਪਿੱਛੇ ਸਾਰਾ ਕੁਝ ਹੋ ਰਿਹਾ ਵਾ?
ਦੇਖੋ ਗੱਲ ਸੁਣੋ, ਨਾ ਤਾਂ ਕਿਸੇ ਨੂੰ ਫੜਾਇਆ ਜਾਣਾ, ਨਾ ਕਿਸੇ ਨੂੰ ਛਡਾਇਆ ਜਾਣਾ। ਜਿਨ੍ਹਾਂ ਨੇ ਕੰਮ ਹੀ ਦੋ ਨੰਬਰ ਦੇ ਕਰਨੇ ਆ, ਉਹਨਾਂ ਨੂੰ ਤਾਂ ਪੁਲਿਸ ਨੇ ਫੜਨਾ ਹੀ ਆ। ਹੁਣ ਉਹਨਾਂ ਨੂੰ ਕੀ ਕਲੀਨ ਚਿੱਟ ਦੇ ਦਈਏ? ਜਿਹੜੇ ਲੋਕਾਂ ਦੇ ਬੱਚਿਆਂ ਨੂੰ ਕੋਈ ਚਿੱਟਾ ਪਿਆਊਗਾ, ਕੋਈ ਬਲੈਕਮੇਲ ਕਰੂਗਾ, ਤਾਂ ਉਹਨੂੰ ਤਾਂ ਫੜਿਆ ਹੀ ਜਾਊਗਾ, ਉਹ ਕਿਹੜਾ ਕੋਈ ਛੁੱਟਿਆ ਜਾਊਗਾ? ਮੇਅਰ ਦਾ ਨਹੀਂ, ਇਹ ਆਮ ਆਦਮੀ ਪਾਰਟੀ ਆ। ਮੇਅਰ ਬਣੂਗਾ ਲੋਕਾਂ ਦੇ ਇਕਤਾਲੀ ਮੈਂਬਰ ਚੁਣੇ ਹੋਏ, ਸੱਤ ਐਮਐਲਏ ਆ, ਔਰ ਮੇਅਰ ਬਣਿਆ ਹੋਇਆ ਵਾ। ਇਹ ਤਾਂ ਹੁਣ ਉੱਪਰ ਬੈਠੇ ਵੀ ਰੋਈ ਜਾਂਦੇ ਆ ਆਪੋਜੀਸ਼ਨ ਵਾਲੇ। ਮੇਅਰ ਤਾਂ ਬਣਿਆ ਹੋਇਆ ਆਮ ਆਦਮੀ ਪਾਰਟੀ ਦਾ।
ਲੇਕਿਨ ਬਵੰਜਾ ਵੀ ਚਾਹੀਦੇ ਨੇ, ਇੱਕ ਵਾਰੀ ਸੰਤਾਲੀ ਤੇ ਬਵੰਜਾ ਦਾ ਆંકੜਾ ਵਿੱਚ ਆ ਜਾਂਦਾ ਨਾ ਸਰ, ਕਿੱਦਾਂ ਪੂਰੇ ਕਰੋਗੇ ਬਾਕੀ ਅੱਠ?
ਤੁਸੀਂ ਜਿਹੜੇ ਅੱਠ ਦਸ ਤਾਂ ਕਾਂਗਰਸ ਦੇ ਹੀ ਆਉਣ ਨੂੰ ਤਿਆਰ ਨੇ।
ਕਾਂਗਰਸ ਕਹਿ ਰਹੀ ਹੈ ਸਾਡੇ ਕੋਲ ਆਮ ਆਦਮੀ ਪਾਰਟੀ ਦੇ ਉੱਨੀ ਕੈਂਡੀਡੇਟ ਆਉਣ ਨੂੰ ਤਿਆਰ ਹੈ।
ਕੋਈ ਹਰੇ ਵਾਲੇ ਪਾਸੇ ਜਾਂਦਾ ਹੁੰਦਾ? ਹਮੇਸ਼ਾ ਜਿੱਤ ਵਾਲੇ ਪਾਸੇ ਜਾਂਦਾ।
ਬਿਲਕੁਲ
ਜਿੱਧਰ ਇਕਤਾਲੀ ਆ ਉਧਰ ਆਊਗਾ ਕਿ ਤੀਹ ਵਾਲੇ ਪਾਸੇ ਜਾਊਗਾ ਕੋਈ?
ਜੀ।
ਇਹ ਇਕਤਾਲੀ ਵਾਲੇ ਪਾਸੇ ਆਊਗੇ। ਰਾਜਪਾਟ ਦੇ ਵਿੱਚ ਲੋਕਾਂ ਨੇ ਨਿੱਘ ਵੀ ਮਾਣਨਾ ਰਾਜਪਾਟ ਦਾ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਜੋ ਨੀਤੀਆਂ ਨੇ, ਜੋ ਕੰਮ ਕਰਨ ਦਾ ਸਿਸਟਮ ਆ, ਉਹਦੇ ਨਾਲ ਲੋਕ ਜੁੜ ਕੇ ਰਾਜੀ ਆ, ਨਾ ਕਿ ਕਿਸੇ ਡੁੱਬਦੀ ਬੇੜੀ 'ਚ ਕੋਈ ਬਹਿੰਦਾ ਹੁੰਦਾ ਵਾ।
ਲੇਕਿਨ ਬੀਜੇਪੀ ਵਾਲੇ ਆ ਕਹਿ ਰਹੇ ਕਿ ਪ੍ਰੈਸ ਵਾਰਤਾ ਕੀਤੀ ਉਹਨਾਂ ਨੇ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨੇ ਕਿਹਾ ਕਿ ਅਸੀਂ ਹਾਈ ਕੋਰਟ ਪਟੀਸ਼ਨ ਲਗਾਵਾਂਗੇ ਕਿ ਪੁਰਾਣੀ ਸੂਚੀ ਦੇ ਤਹਿਤ ਜਿਹੜੀਆਂ ਵੋਟਾਂ ਨਹੀਂ ਕਰਾਈਆਂ ਗਈਆਂ, ਇਲਾਕੇ ਜਿਹੜੇ ਬਦਲ ਦਿੱਤੇ ਗਏ ਨੇ, ਉਹ ਫਿਰ ਕਿਸ ਤਰ੍ਹਾਂ ਰਹੇਗਾ ਹਾਈ ਕੋਰਟ ਦੇ ਵਿੱਚ?
ਹੁਣ ਇਹ ਭਾਜਪਾ ਤੇ ਕਾਂਗਰਸ ਨੂੰ ਤਾਂ ਆਦਤ ਪੈ ਗਈ, ਉੱਪਰ ਬੈਠੇ ਵੀ ਰੋਈ ਜਾਂਦੇ ਆ। ਪਹਿਲਾਂ ਕਹਿੰਦੇ ਇਲੈਕਸ਼ਨ ਨਹੀਂ ਕਰਾਉਂਦੇ ਆਮ ਆਦਮੀ ਪਾਰਟੀ ਵਾਲੇ, ਜਦੋਂ ਹੁਣ ਲੋਕਾਂ ਨੇ ਫਤਵਾ ਦੇਤਾ, ਹੁਣ ਤਾਂ ਵੀ ਰੋਈ ਜਾਂਦੇ ਨੇ। ਇਹਨਾਂ ਨੂੰ ਤਾਂ ਸਾਰਾ ਕੁਝ ਥਾਲੀ ਦੇ ਵਿੱਚ ਸਜਿਆ ਸਜਾਇਆ ਮਿਲ ਜਵੇ, ਉਹੀ ਗਿੱਝੇ ਹੋਇਆ। ਹੁਣ ਲੋਕ ਹੋ ਗਏ ਸਿਆਣੇ, ਹੁਣ ਲੋਕ ਦੇਖਦੇ ਆ ਵੀ ਜਿਹੜਾ ਕੰਮ ਕਰੂਗਾ ਉਹਨੂੰ ਇਹ ਮੱਤ ਦਾ ਦਾਨ ਦਾਂਗੇ। ਇਹਨਾਂ ਨੇ ਗਰੀਬਾਂ ਨੂੰ ਸੱਤਰ ਸਾਲ ਇਸੇ ਕੰਮਾਂ 'ਚ ਹੀ ਲਾਈ ਰੱਖਿਆ ਵੀ ਇੱਕ ਵਾਰੀ ਭਾਜਪਾ ਆ ਗਈ, ਇੱਕ ਵਾਰੀ ਕਾਂਗਰਸ ਆ ਗਈ। ਹੁਣ ਤਾਂ ਆਮ ਆਦਮੀ ਪਾਰਟੀ ਦਾ ਝਾੜੂ ਆਇਆ, ਦੋਨਾਂ ਨੂੰ ਇਹ ਪੂੰਝਦਾ ਫਿਰਦਾ ਵਾ, ਸਫਾਈ ਕਰਦਾ ਫਿਰਦਾ ਵਾ।
ਅਗਰ ਹਾਊਸ ਦੀ ਮੀਟਿੰਗ ਤੁਸੀਂ ਕਰਦੇ ਹੋ, ਜਿੱਦਾਂ ਐਮਰਜੈਂਸੀ ਤੁਸੀਂ ਇੱਕ ਹਾਊਸ ਦੀ ਮੀਟਿੰਗ ਕਰਤੀ ਜਿਹਦੇ ਵਿੱਚ ਸੱਤਰ ਕੌਂਸਲਰ ਪਹੁੰਚੇ, ਬਾਕੀ ਜਿਹੜੇ ਨਹੀਂ ਆਏ ਉਹਨਾਂ ਦਾ ਐਕਸਕਿਊਜ਼ ਨਹੀਂ ਸੁਣਿਆ ਗਿਆ, ਫਿਰ ਤਾਂ ਤੁਸੀਂ ਆਰਾਮ ਨਾਲ ਈਜ਼ੀਲੀ ਮੇਅਰ ਬਣਾ ਲਿਆ। ਇਹ ਵੀ ਇੱਕ ਪਾਲਿਸੀ ਹੁੰਦੀ ਹੈ ਐਮਐਲਏ ਸਾਹਿਬ।
ਦੇਖੋ ਗੱਲ ਸੁਣੋ, ਅਸੀਂ ਪਾਲਿਸੀਆਂ ਕਰਦੇ ਆ ਲੋਕ ਹਿੱਤਾਂ ਦੀਆਂ, ਇਹ ਲੋਕ ਮਾਰੂ ਪਾਲਿਸੀਆਂ ਕਰਦੇ ਆ ਭਾਜਪਾ ਕਾਂਗਰਸ।
ਜੀ।
ਅਸੀਂ ਲੋਕਾਂ ਦੀ ਪਾਲਿਸੀ ਕਰਦੇ ਹਾਂ, ਜੋ ਲੋਕ ਚਾਹੂਗੇ ਲੁਧਿਆਣੇ ਦੇ ਉਹੀ ਹੋਊਗਾ। ਜਿਹੜਾ ਮੇਅਰ ਆ ਉਹ ਆਮ ਆਦਮੀ ਪਾਰਟੀ ਦਾ ਬਣੂਗਾ। ਨਿੱਕੂ ਹੋਣੀ ਵੋਟਾਂ ਪਾਊਗੇ ਤੇ ਅਸੀਂ ਵੀ ਵੋਟਾਂ ਪਾਵਾਂਗੇ, ਉਹੀ ਬਣੂਗਾ ਮੇਅਰ।
ਲੇਕਿਨ ਬਣੇਗਾ ਕਦੋਂ? ਇੱਕ ਲੁਧਿਆਣੇ ਦੇ ਨਾ Ludhiana ਦੇ ਇਲਾਕੇ ਦੇ ਨਿਵਾਸੀਆਂ ਦੇ ਵਿੱਚ ਇੱਕ ਨਾ ਉਹ ਸੰਕੋਚ ਜਿਹਾ ਹੈਗਾ ਕਿ ਆਖਿਰ ਹਾਊਸ ਕਦੋਂ ਤਿਆਰ ਹੋਊਗਾ, ਹਾਊਸ ਦੇ ਵਿੱਚ ਮਤਾ ਕਦੋਂ ਪੈ ਜਾਊਗਾ, ਕਦੋਂ ਮੇਅਰ ਸਾਨੂੰ ਚਿਹਰਾ ਨਜ਼ਰ ਆਊਗਾ। ਕਾਂਗਰਸ ਦਾ ਆਂਦਾ, ਬੀਜੇਪੀ ਦਾ ਆਂਦਾ, ਕਿਉਂਕਿ ਦੋਨਾਂ ਨੇ ਇਕੱਠੇ ਹੋਣਾ ਸੀਗਾ, ਲੇਕਿਨ ਦੋਨਾਂ ਦੇ ਬੀਜੇਪੀ ਨੇ ਕਹਿਤਾ ਸੀ ਕਾਂਗਰਸ ਨਾਲ ਕੋਈ ਗਠਬੰਧਨ ਨਹੀਂ ਕਰਨਾ। ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਪ ਇਕੱਠੇ ਨੇ, ਲੇਕਿਨ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਤੇ ਆਪ ਇਕੱਠੇ ਹੋ ਸਕਦੇ।
ਉਹਨਾਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਉਹ ਦਊਗੇ, ਜਿਹੜੀਆਂ ਮੇਰੀ ਗੱਲ ਦਾ ਜਵਾਬ ਆ। ਆਮ ਆਦਮੀ ਪਾਰਟੀ ਦਾ ਲੁਧਿਆਣੇ ਮੇਅਰ ਬਣੂਗਾ ਔਰ ਬਹੁਤ ਜਲਦੀ ਦੋ ਚਾਰ ਦਿਨਾਂ 'ਚ ਹੀ ਬਣ ਜਾ ਰਿਹਾ ਵਾ।
ਇੱਕ ਯੂਥ ਲੀਡਰ ਹੈ ਕਾਂਗਰਸ ਦਾ, ਜਿਹਦੀ ਲੜਾਈ ਹੋਈ ਹੋਣੀ ਹੈ ਘਰ ਦੇ ਬਾਹਰ, ਉਹਦੇ ਗੋਲੀਆਂ ਚੱਲੀਆਂ, ਉਹਨੇ ਇੱਕ ਟ੍ਰੈਂਡਿੰਗ ਦੇ ਵਿੱਚ ਇੱਕ ਵੀਡੀਓ ਜਾ ਰਹੀ ਹੈ। ਐਮਐਲਏ ਸਾਹਿਬ, ਹੈ ਕੌਣ ਆ ਯੂਥ ਦਾ ਜਿਹੜਾ ਇੱਕ ਬੰਦਾ ਹੈ, ਉਹਨੇ ਸਾਨੂੰ ਵੀ ਫੋਨ ਤੇ ਸੰਪਰਕ ਕੀਤਾ ਵਾ ਕਿ ਐਮਐਲਏ ਸਾਹਿਬ ਨੇ ਪਰਚਾ ਜਿਹੜਾ ਦਰਜ ਕਰਾਤਾ, ਮੈਂ ਘਰੋਂ ਫਰਾਰ ਹੋ ਗਿਆ, ਮੇਰੇ ਘਰੇ ਹਮਲਾ ਹੋਇਆ।
ਕਿਹੜਾ ਕੌਣ ਆ ਉਹ ਕਾਂਗਰਸੀ ਆ?
ਬਾਦਸ਼ਾਹ ਬਾਦਸ਼ਾਹ ਦੇਵ ਬਾਦਸ਼ਾਹ,
ਕਾਂਗਰਸ 'ਚ ਤਾਂ ਕੋਈ ਬਾਦਸ਼ਾਹ ਰਿਹਾ ਹੀ ਨਹੀਂ, ਲੋਕਾਂ ਨੇ ਤਾਂ ਹੁਣ ਸਾਰੇ ਲਾ ਤੇ ਲਾਈਨ 'ਚ। ਇਹ ਬਾਦਸ਼ਾਹ ਕਿਹੜਾ ਵਾ?
ਮਤਲਬ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਉਹ ਫਿਰ ਕੀ ਬੇਬੁਨਿਆਦ ਨੇ?
ਬੇਬੁਨਿਆਦ ਹੀ ਆ। ਜੇ ਕੋਈ ਬੰਦਾ, ਪਹਿਲਾਂ ਗੱਲ ਸੁਣ ਲਓ, ਮੈਂ ਤੁਹਾਨੂੰ ਇੱਕ ਆ ਇੰਨੀ ਜਨਤਾ 'ਚ ਔਰ ਮੈਂ ਪੰਜਾਬ ਦੇ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ, ਜਿਹੜਾ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਚਾਹੇ ਮੈਂ ਆ ਚਾਹੇ ਕੋਈ ਆ, ਜਿਹੜਾ ਕੋਈ ਬੰਦਾ ਕਾਨੂੰਨ ਨੂੰ ਹੱਥ 'ਚ ਲਊਗਾ ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੋਣੀ ਹੋਣੀ ਆ।
ਜੀ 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 ਜੀ, ਉਹ ਕਹਿ ਰਿਹਾ ਕਿ ਮੈਂ ਪਾਰਟੀ ਸ਼ਾਮਿਲ ਨਹੀਂ ਹੋਇਆ, ਇਸ ਕਰਕੇ ਮੇਰੇ ਘਰੇ ਹਮਲਾ ਹੋਇਆ। ਮੈਂ
ਗੱਲ ਤਾਂ ਸੁਣੋ ਨਾ, ਸ਼ਾਮਲ ਲਈ ਤਾਂ ਇੰਨੇ ਕਾਂਗਰਸੀਏ ਖੜੇ ਆ ਲਾਈਨ ਲਾਈ, ਭਾਜਪਾ ਵਾਲੇ ਖੜੇ ਆ, ਸ਼ਾਮਲ ਲਈ ਕੋਈ ਆਮ ਆਦਮੀ ਕੋ ਘਾਟਾ ਵਾ? ਸ਼ਾਮਲ ਲਈ ਹੁਣ ਚਲਾਉਣੀਆਂ ਗੋਲੀਆਂ ਤੇ ਲੋਕਾਂ ਨੂੰ ਕਹਿਣਾ ਸਾਨੂੰ ਬੇਕਸੂਰ ਕਹਿ ਦੋ, ਇਹਦਾ ਸੀਪੀ ਸਾਹਿਬ ਨੇ ਦੇ ਦੇਣਾ ਜਵਾਬ ਜਿਹੜਾ ਕੋਈ ਕਸੂਰਵਾਰ ਹੋਊਗਾ।
ਬਹੁਤ ਬਹੁਤ ਸ਼ੁਕਰੀਆ ਐਮਐਲਏ ਸਾਹਿਬ।
ਔਰ ਤੁਹਾਨੂੰ ਦੇਖਣ ਨੂੰ ਮਿਲੂਗਾ ਆਮ ਬੰਦਾ ਜਿਹੜਾ ਵਾ ਉਹ ਮੇਅਰ ਬਣੂਗਾ, ਇਹ ਸਿਫਾਰਸ਼ਾਂ ਨਾਲ ਮੇਅਰ ਨਹੀਂ ਬਣਦਾ। ਆਮ ਆਦਮੀ ਪਾਰਟੀ ਪੂਰੀ ਤਿਆਰੀ ਆ,
ਮਤਲਬ ਮੇਅਰ ਦੀ ਤਿਆਰੀ ਹੋ ਗਈ ਹੋਈ ਹੈ ਅੰਦਰ। ਕਾਂਗਰਸੀ ਆ ਗਏ ਕਿ ਬੀਜੇਪੀ ਵਾਲੇ ਆ ਰਹੇ ਨੇ?
ਸਾਰੇ ਹੀ ਤਿਆਰ ਨੇ। ਹੁਣ ਅਸੀਂ ਤਾਂ ਆਪ ਹੀ ਆਪਣੀ ਸਾਡੀ ਉਹ ਗੱਡੀ ਫੁੱਲ ਆ, ਅਸੀਂ ਇਹਨਾਂ ਨੂੰ ਕਿਉਂ ਚੜਾਵਾਂਗੇ?
ਇਹ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਸਨ, ਜਿਨ੍ਹਾਂ ਨੇ ਦੱਸਿਆ ਕਿ ਵਿਕਾਸ ਕਾਰਜ ਤਾਂ ਕੀਤੇ ਜਾ ਰਹੇ ਨੇ, ਲੇਕਿਨ ਦੂਜੇ ਪਾਸੇ ਨਿੱਕੂ ਨਾਲ ਗੱਲਬਾਤ, ਭਾਰਤੀ ਨਾਲ ਗੱਲਬਾਤ ਕਰਦੇ ਆ। ਨਿੱਕੂ ਭਾਰਤੀ, ਅੱਜ ਕਿੰਨੇ ਦਾ ਪ੍ਰੋਜੈਕਟ ਜਿਹੜਾ ਲਗਾਇਆ ਗਿਆ ਤੇ ਕਿੰਨੇ ਸਮੇਂ ਦੇ ਵਿੱਚ ਪੂਰਾ ਹੋ ਜਾਊਗਾ?
ਅੱਜ ਨੌਂ ਲੱਖ।